ਫਨ किया हमने।
ਬਹੁਤ ਘੈਂਟ, ਬਹੁਤ ਨਾਲ ਬਹੁਤ ਟੱਚ ਰੱਖਿਆ ਹੋਇਆ, ਫੈਮਿਲੀ ਟੱਚ, ਜੋ ਫੀਲ ਤੇ ਟੱਚ ਰੱਖਿਆ ਮੂਵੀ ਦੇ ਵਿੱਚ ਬਹੁਤ ਘੈਂਟ।
ਲੱਗਿਆ ਮਤਲਬ ਫਿਲਮ ਦਾ?
ਜਿਵੇਂ ਪਿਛਲੇ ਕੁਝ ਟਾਈਮ ਤੋਂ ਪੰਜਾਬੀ ਮੂਵੀ ਨਾਲ ਚੱਲ ਰਿਹਾ, ਉਹ ਨਹੀਂ ਹੈਗਾ।
ਕੀ ਵਧੀਆ ਲੱਗਿਆ ਫਿਲਮ ਦੀ ਅਸੀਂ ਗੱਲ ਕਰੀਏ ਤਾਂ?
ਜਿਵੇਂ ਰਿਲੇਸ਼ਨਸ਼ਿਪ ਦਿਖਾਇਆ ਇਹਨਾਂ ਨੇ ਇੱਕ ਦੂਜੇ ਦਾ, ਆਪਸ ਵਿੱਚ ਬੱਚਾ ਕਿਵੇਂ ਰਹਿਣਾ, ਭੈਣ ਭਾਈਆਂ ਦਾ ਰਿਸ਼ਤਾ।
ਵਧੀਆ ਲੱਗੀ, ਬਹੁਤ ਵਧੀਆ ਲੱਗੀ।
ਖੁਸ਼ ਹੈਗੇ ਫਿਲਮ ਵੇਖ ਕੇ ਮਤਲਬ?
ਬਿਲਕੁਲ ਘੈਂਟ ਲੱਗੀ ਹੈ ਜੀ ਫਿਲਮ, ਬਿਲਕੁਲ ਬਹੁਤ ਵਧੀਆ ਫਿਲਮ ਲੱਗੀ ਹੈ।
ਬ੍ਰੇਕਫਾਸਟ ਵੀ ਕੀਤਾ, ਕੋਈ ਰੋਟੀ ਰਾਟੀ ਦਾ ਟਾਈਮ ਹੋਇਆ ਕਿ ਤੇ ਫਾਈਲਕਾ ਤੋਂ 300 ਕਿਲੋਮੀਟਰ ਤੋਂ ਆਇਆ ਮੁੰਡਾ।
ਜਾ ਕੇ ਖਾਵਾਂਗੇ।
ਉਹ ਗੁੱਗੂ ਗਿੱਲ ਵਾਂਗੂ ਚੱਲੂ ਨਾ ਜੱਗ ਤੇ, ਬੱਲਿਆ ਸਾਡਾ ਵੀ ਟਾਈਮ ਆ ਲੈਣ ਦੇ।
ਤੇ ਬਾਈ ਦਿਲੋਂ ਇਕੱਠੀ ਆਈ ਆ ਵੀ ਬਾਈ ਨੂੰ ਪਿਆਰ ਕਰਦੇ। ਰਾਤੀ ਮਿਲਣ ਨਾ ਆਈ ਓਏ, ਪਿੰਡ ਪੈਰਾ ਲੱਗਦਾ। ਉਹ ਮੈਂ ਕਿਹਾ ਐਵੇਂ ਨਾ ਵੱਢਿਆ ਜਾਈ ਓਏ, ਪਿੰਡ ਪੈਰਾ ਲੱਗਦਾ। ਬਚਪਨ ਤੋਂ ਫੈਨ ਆਈ। ਇੱਕ ਦੀਆਂ ਕਿਸ਼ਤਾਂ ਉਦੋਂ 20 ਰੁਪਏ ਦੀ ਆਉਂਦੀ ਸੀ ਜਦੋਂ ਮੈਂ ਲੈਂਦਾ ਸੀ।
ਐਡੀ ਐਡੀਆਂ ਕਿਸ਼ਤਾਂ ਮੈਂ ਹਲੇ ਵੀ ਸਾਂਭ ਕੇ ਰੱਖੀਆਂ ਹੋਈਆਂ ਮੈਂ।
ਕਿੱਦਾਂ ਲੱਗੀ ਬਾਈ ਜੀ ਫਿਲਮ?
ਬਹੁਤ ਘੈਂਟ ਵੀਰੇ, ਬਹੁਤ ਘੈਂਟ, ਬਹੁਤ ਨਾਲ ਬਹੁਤ ਟੱਚ ਰੱਖਿਆ ਹੋਇਆ, ਫੈਮਿਲੀ ਟੱਚ।
ਲੱਗਿਆ ਮਤਲਬ ਫਿਲਮ ਦਾ? ਕੀ ਮਤਲਬ ਇੱਕ ਬੱਬੂ ਮਾਨ ਦੀ ਫਿਲਮਾਂ ਦਾ ਇੰਤਜ਼ਾਰ ਰਹਿੰਦਾ, ਮਤਲਬ ਇਹਦੇ 'ਚ ਕੀ ਵੱਖ ਲੱਗਿਆ?
ਦੇਖੋ, ਇੰਤਜ਼ਾਰ ਤਾਂ ਪਹਿਲਾਂ ਵੀ ਰਹਿੰਦਾ ਤੇ ਪਰ ਇਸ ਵਾਰ ਮੰਨ ਲਓ ਜੋ ਫੀਲ ਤੇ ਟੱਚ ਰੱਖਿਆ ਮੂਵੀ ਦੇ ਵਿੱਚ ਬਹੁਤ ਘੈਂਟ।
ਬੱਬੂ ਮਾਨ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਐਵੇਂ ਉਹ ਜਿਹੜੀਆਂ ਵੰਗਾਰ ਵਾਲੇ ਰਿਵਿਊ ਉਹਨਾਂ ਦੇ ਆਏ ਜੇ, ਮੈਨੂੰ ਉਹ ਦੱਸੋ ਵੀ ਵਾਕਈ ਫਿਲਮ
ਨਹੀਂ, ਬਿਲਕੁਲ ਬਿਲਕੁਲ ਦਿਲ ਨੂੰ ਫੀਲ ਕਰਦੀ ਹੈ ਮੂਵੀ, ਦੇਖਣ ਲਾਇਕ ਆ।
ਮਤਲਬ ਉਹ ਨਹੀਂ ਹੈਗਾ ਵੀ ਐਵੇਂ?
ਨਹੀਂ, ਐਵੇਂ ਧੱਕਾ ਨਹੀਂ ਕੀਤਾ ਹੋਇਆ, ਜਿਵੇਂ ਪਿਛਲੇ ਕੁਝ ਟਾਈਮ ਤੋਂ ਪੰਜਾਬੀ ਮੂਵੀ ਨਾਲ ਚੱਲ ਰਿਹਾ, ਉਹ ਨਹੀਂ ਹੈਗਾ।
ਕਿੱਦਾਂ ਲੱਗੀ ਫਿਲਮ?
ਬਹੁਤ ਅੱਛੀ ਹੈ ਫਿਲਮ, ਠੀਕ ਹੈ।
ਮਤਲਬ ਕੀ ਵਧੀਆ ਲੱਗਿਆ ਫਿਲਮ ਦੀ ਅਸੀਂ ਗੱਲ ਕਰੀਏ ਤਾਂ?
ਜਿਵੇਂ ਰਿਲੇਸ਼ਨਸ਼ਿਪ ਦਿਖਾਇਆ ਇਹਨਾਂ ਨੇ ਇੱਕ ਦੂਜੇ ਦਾ, ਹਾਂ। ਵੀ ਆਪਸ ਵਿੱਚ ਬੱਚਾ ਕਿਵੇਂ ਰਹਿਣਾ, ਭੈਣ ਭਾਈਆਂ ਦਾ ਰਿਸ਼ਤਾ ਤੇ ਬਾਪ ਚਾਚੇ ਤਾਇਆਂ ਦਾ ਰਿਸ਼ਤਾ, ਉਹ ਪੁਰਾਣੇ ਜ਼ਮਾਨੇ ਦੀ ਲਗਾਇਆ।
ਮਤਲਬ ਵਾਕਿਆ ਲੱਗਿਆ ਕਿ ਇਹ ਜੀ
ਕੋਈ ਨਾ ਕੋਈ ਮੈਸੇਜ ਦੇ ਰਹੀ ਹੈ।
ਮੈਸੇਜ ਦੇ ਰਹੀ ਹੈ। ਬਿਲਕੁਲ, ਤੁਸੀਂ ਫਿਲਮ ਦੇਖ ਕੇ ਆਏ ਹੋ?
ਹਾਂਜੀ, ਇਹ ਮੇਰੇ ਹਸਬੰਡ ਨੇ। ਹਾਂਜੀ, ਵਧੀਆ ਲੱਗੀ, ਬਹੁਤ ਵਧੀਆ ਲੱਗੀ।
ਖੁਸ਼ ਹੈਗੇ ਫਿਲਮ ਵੇਖ ਕੇ ਮਤਲਬ?
ਅੱਛੀ ਲੱਗੀ, ਹਾਂਜੀ, ਹਾਂ, ਕਾਫੀ ਦੇਰ ਬਾਅਦ ਅੱਛੀ ਆਈ ਹੈ।
ਕੀ ਵਧੀਆ
ਹਾਂਜੀ, ਬਹੁਤ ਵਧੀਆ ਲੱਗੀ, ਅੱਛੀ ਲੱਗੀ, ਬਹੁਤ ਵਧੀਆ ਲੱਗੀ, ਹਾਂਜੀ।
ਕੀ ਮਤਲਬ ਰਿਸ਼ਤੇ ਦਿਖਾਏ ਗਏ ਨੇ, ਉਸ ਰਿਸ਼ਤਿਆਂ ਲਈ?
ਪਿਆਰ ਦਿਖਾਇਆ ਉਹਨੇ, ਲੜਕੀ ਨੇ ਕਿਹਾ ਕਿ ਆਪਣੇ ਪਰਿਵਾਰ ਨੂੰ ਸਾਂਭ ਕੇ ਰੱਖੋ ਤੁਸੀਂ, ਮਤਲਬ ਪਰਿਵਾਰ ਨੂੰ ਸੰਭਾਲੋ। ਜਿਹੜੀ ਲੜਕੀ ਸਰਦਾਰਨੀ ਵਾਲੀ ਹੀਰੋਇਨ ਹੈ, ਉਹਨੇ ਕਿਹਾ ਆਪਣੇ ਪਰਿਵਾਰ ਨੂੰ ਸੰਭਾਲੋ, ਬੱਚਿਆਂ ਨੂੰ ਸਿੱਖਿਆ ਮਿਲਦੀ ਇੱਥੋਂ।
ਮਤਲਬ ਇਹ ਪਰਿਵਾਰ ਨੂੰ ਸੰਭਾਲਣ ਵਾਸਤੇ ਲੇਡੀਜ਼ ਦਾ ਹੀ ਬੜਾ ਵੱਡਾ ਯੋਗਦਾਨ ਹੁੰਦਾ ਵੀ ਪਰਿਵਾਰ ਨੂੰ ਕਿਵੇਂ ਜੋੜ ਕੇ
ਪਰਿਵਾਰ ਨੂੰ ਜੋੜ ਕੇ ਰੱਖੋ, ਨਹੀਂ ਕਿਹਾ ਕਿ ਪਰਿਵਾਰ ਨੂੰ ਛੱਡਿਓ ਨਾ, ਪਰਿਵਾਰ ਨੂੰ ਜੋੜ ਕੇ ਰੱਖੋ। ਵਧੀਆ ਲੱਗਿਆ, ਬੱਬੂ ਮਾਨ ਜੀ ਦਾ ਵੀ ਰੋਲ ਵਧੀਆ, ਗੁੱਗੂ ਗਿੱਲ ਤਾਂ ਹੈ ਹੀ ਵਧੀਆ ਨੇ, ਮੈਡਮ ਸੁਨੀਤਾ ਜੀ ਵੀ ਵਧੀਆ, ਬਹੁਤ ਵਧੀਆ ਲੱਗੀ। ਇਹ ਮੇਰੇ ਹਸਬੰਡ, ਮੇਰੀ ਬੇਟੀ ਹੈ, ਬੇਟਾ ਮੇਰਾ ਚਲਾ ਗਿਆ, ਉਹਨੇ ਡਿਊਟੀ ਜਾਣਾ ਸੀਗਾ, ਸਾਰੇ ਆਏ ਸੀ ਫੈਮਿਲੀ ਨਾਲ।
ਸਾਰਾ ਪਰਿਵਾਰ ਵੇਖਣਾ ਹੈ?
ਹਾਂਜੀ, ਸਾਰਾ ਪਰਿਵਾਰ।
ਪੈਸੇ ਵਸੂਲੇ ਗਏ ਮਤਲਬ?
ਹਾਂ, ਬਹੁਤ ਵਧੀਆ, ਹਾਂ, ਬਹੁਤ ਵਧੀਆ।
ਅੱਛੀ ਹੈ ਫਿਲਮ, ਅੱਛੀ ਹੈ।
ਪੈਸੇ ਵਸੂਲ, ਹਾਂਜੀ, ਬਹੁਤ ਵਧੀਆ। Thank you, thank you, thank.
ਇਹ ਪ੍ਰੋਡਿਊਸਰ ਦੀ ਵਾਈਫ।
ਅੱਛਾ, ਚਲੋ ਅੱਛਾ, ਸਾਰੇ ਅੱਜ ਮਤਲਬ ਜਿਨ੍ਹਾਂ ਦੇ ਗੋਲਖਾਂ 'ਚ ਪੈਸਾ ਲੱਗਿਆ, ਉਹ ਆਏ ਨੇ ਅੱਜ।
ਹਾਂਜੀ।
ਬਿਲਕੁਲ ਘੈਂਟ ਲੱਗੀ ਹੈ ਜੀ ਫਿਲਮ, ਬਿਲਕੁਲ। ਹਾਂਜੀ, ਇਹ ਸਿਸਟਰ ਹੈ ਜੀ। ਬਹੁਤ ਵਧੀਆ ਫਿਲਮ ਲੱਗੀ, ਹਾਂਜੀ।
ਸਾਰਾ ਪਰਿਵਾਰ ਹੀ ਆਏ?
ਹਾਂਜੀ,
ਤੁਹਾਡੇ ਮਤਲਬ ਬੇਟੀ ਹੋਣੇ ਆ ਨਾ ਇਹ?
ਹਾਂਜੀ, ਨਹੀਂ ਜੀ, ਇਹ ਸਿਸਟਰ ਹੈ, ਉਹ ਬੇਟੀ ਹੈ ਇਹਨਾਂ ਦੀ।
ਅੱਛਾ, ਮੈਂ ਕੋ ਅੱਖਾਂ ਲੱਗ ਰਹੀਆਂ ਨੇ।
ਹਾਂਜੀ, ਫੈਮਿਲੀ ਆ। ਹਾਂਜੀ, ਸੇਮ ਹੈ, ਹਾਂਜੀ।
ਤੇ ਕੀ ਲੱਗਿਆ? ਅੱਛਾ, ਕੀ ਲੱਗਿਆ ਫਿਲਮ ਨੂੰ ਦੇਖ ਕੇ?
ਬਹੁਤ ਵਧੀਆ ਲੱਗੀ ਫੈਮਿਲੀ ਦੇ ਵਧੀਆ ਸੀਗਾ ਕਿ ਫੈਮਿਲੀ ਰਿਲੇਸ਼ਨ ਵਧੀਆ ਸੀਗੇ, ਬਹੁਤ ਵਧੀਆ ਲੱਗਿਆ।
ਅੱਛਾ।
ਹਾਂਜੀ, ਬਹੁਤ ਬਹੁਤ ਅੱਛੇ ਲੱਗੇ।
ਤੇ ਪਰਿਵਾਰਾਂ ਨੂੰ ਬੇਨਤੀ ਕਰਨਾ ਚਾਹੋਗੇ, ਸਾਰੇ ਫੈਮਿਲੀ ਮੂਵੀ ਹੈਗੀ ਸਾਰੀ?
ਹਾਂਜੀ, ਫੈਮਿਲੀ ਮੂਵੀ ਹੈ ਕਿ ਸਾਰਿਆਂ ਨੂੰ ਆ ਕੇ ਦੇਖਣੀ ਚਾਹੀਦੀ ਹੈ ਜ਼ਰੂਰ ਇੱਕ ਵਾਰ।
बड़ी अच्छी मूवी थी, बड़ा मजा आया, फन किया हमने।
ऐसे करो, ऐसे कर दो, ऐसे ऐसे करो, वाओ, बोलो वाओ।
ਵੇਖੋ, ਸਾਡੇ ਨਾਲ ਬਾਈ ਹੈਗੇ ਨੇ, ਬੱਬੂ ਮਾਨ ਦੀ ਅੱਜ ਸ਼ੌਂਕੀ ਸਰਦਾਰ ਲੱਗੀ ਤੇ ਸਵੇਰ ਦਾ ਜਿਹੜਾ ਪਹਿਲਾ ਸ਼ੋਅ ਕਿੰਨੇ ਵਜੇ ਸੀ? 9 ਵਜੇ। ਅੱਛਾ, 9 ਵਜੇ ਤੋਂ ਲੈ ਕੇ ਤੇ 8 ਵੱਜ ਚੁੱਕੇ ਨੇ। ਕੋਈ ਬ੍ਰੇਕਫਾਸਟ ਵੀ ਕੀਤਾ, ਕੋਈ ਰੋਟੀ ਰਾਟੀ ਦਾ ਟਾਈਮ ਹੋਇਆ ਕਿ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ, ਫਾਜ਼ਿਲਕਾ ਤੋਂ 300 ਕਿਲੋਮੀਟਰ ਤੋਂ ਆਇਆ ਮੁੰਡਾ।
ਜਾ ਕੇ ਖਾਵਾਂਗੇ? 350 ਕਿਲੋਮੀਟਰ। ਹਾਂ।
ਤੇ ਸਵੇਰ ਦੇ ਸ਼ੋਅ ਲਗਾਤਾਰ ਦੇਖ?
ਹਾਂਜੀ ਬਾਈ, ਮੈਂ ਰਾਤੀ ਚੱਲਿਆ 10 ਵਜੇ, ਸਵੇਰੇ 4 ਵਜੇ ਪਹੁੰਚਿਆ ਇੱਥੇ। ਤੇ 9 ਵਜੇ ਪਹਿਲਾ ਸ਼ੋਅ ਦੇਖਿਆ ਅਸੀਂ, ਫਿਰ ਅਸੀਂ ਬਾਈ ਦੂਜਾ ਦੇਖਿਆ, ਫਿਰ ਅਸੀਂ 12 ਵਜੇ ਤੀਜਾ ਸ਼ੋਅ ਦੇਖਿਆ ਜੀ।
ਵੇਖਣਾ ਇੱਥੇ ਸੀ ਆ ਕੇ?
ਹਾਂਜੀ ਬਾਈ, ਕਿਉਂਕਿ ਕੀ ਹੁਣ ਫਾਜ਼ਿਲਕਾ ਦੇ ਏਰੀਆ 'ਚ ਕੀ ਹੁੰਦਾ ਵੀ ਮੋਸਟ ਇੱਥੇ ਨਾ ਜਿਵੇਂ ਮਤਲਬ ਆਪਾਂ ਕਹਿ ਲਈਏ ਚਲੋ ਏਰੀਆ ਵਾਈਜ਼ ਕਿਸੇ ਨੂੰ ਕੋਈ ਲੈਣ ਦੇਣ ਨਹੀਂ ਹੁੰਦਾ, ਜਿਵੇਂ ਵੀ ਕੋਈ ਕੀ ਕਰ ਰਿਹਾ। ਛੋਟੇ ਸ਼ਹਿਰਾਂ 'ਚ ਆਪਣ ਹੁੰਦਾ ਯਾਰ ਉਹਦਾ ਮੁੰਡਾ ਕੀ ਕਰਦਾ ਜਾਂ ਇਹਦਾ ਕੀ ਕਰਦਾ। ਉੱਥੇ ਆਪਣੇ ਇੰਨਾ ਕਰੇਜ਼ ਤਾਂ ਚਲੋ ਹੈ, ਬਟ ਇੰਨੀ ਮਤਲਬ ਬੰਦੇ ਯੰਗਸਟਰ ਇਕੱਠੇ ਨਹੀਂ ਹੋ ਪਾਉਂਦੇ। ਇੱਥੇ ਚਲੋ ਅਸੀਂ ਫੈਨ ਇਕੱਠੇ ਹੋਏ ਨੇ ਸਾਰੇ, ਆਦਾ ਸੈਟਅਪ ਕਰਦੇ ਹਾਂ ਤੋਂ ਅਸੀਂ ਫਿਰ ਇੱਥੇ ਸਾਰੇ ਇਕੱਠੇ ਹੁੰਦੇ ਹਾਂ।
ਸਾਰਿਆਂ ਨਾਲ ਗੱਲ ਕਰਦੇ ਆ, ਸਾਰੇ ਮਤਲਬ ਪੂਰੇ ਕੱਟੜ ਫੈਨ ਤੁਸੀਂ ਹੈ?
ਹਾਂਜੀ, ਬਿਲਕੁਲ ਬਿਲਕੁਲ।
ਤੇ ਕੀ ਮਤਲਬ ਬੱਬੂ ਮਾਨ ਦੀ ਜਿਹੜੀ ਪਸੰਦ ਕਰਦੇ ਚੀਜ਼, ਗੱਲ ਨੂੰ ਜਾਂ ਕਿਸੇ ਮਤਲਬ
ਉਹਨਾਂ ਦੀ ਗਾਇਕੀ ਵਧੀਆ ਤੇ ਬਾਕੀ ਕਲਮ ਬਹੁਤ ਵਧੀਆ। ਅੱਛਾ। ਹਾਂਜੀ।
ਤੇ
ਬਾਕੀ ਫਿਲਮ ਦੇ ਵਿੱਚ ਵੀ ਉਹਨਾਂ ਦੀ ਐਕਟਿੰਗ ਬਹੁਤ ਵਧੀਆ। ਗੁੱਗੂ ਗਿੱਲ ਭਾਈ ਦਾ ਜਿਹੜਾ ਰੋਲ ਆ ਉਹ ਤਾਂ ਫਿਰ ਤੁਹਾਨੂੰ ਹਾਂਜੀ, ਇਕੱਠੇ ਹੀ ਆਏ ਹਾਂ ਅਸੀਂ।
ਤੁਸੀਂ ਵੀ ਸਵੇਰ ਦੇ ਹੀ ਬਸ ਹੈ? ਤੇ ਰੋਟੀ ਭੁੱਖ ਲੱਗ ਗਈ ਹੋਣੀ ਹੁਣ ਤਾਂ?
ਹਾਂਜੀ, ਭੁੱਖ ਤਾਂ ਚਲੋ ਲੱਗ ਗਈ, ਹੁਣ ਜਾ ਕੇ ਹੀ ਖਾਵਾਂਗੇ ਰੋਟੀ ਪਾਣੀ, ਹੈ ਨਾ ਜੀ।
ਫਿਲਮ ਨਾਲ ਲੈਂਦੇ ਸੀ?
ਨਾ ਨਾ ਜੀ, ਬਸ ਸਵੇਰ ਦੀ।
ਬੱਬੂ ਮਾਨ ਦੇ ਫੈਨ ਹੁੰਦੇ ਨੇ, ਨਾਲ ਗੰਡੇ ਨਾਲ ਪਿਆਜ਼ ਤੇ ਉਹ ਚੱਕ ਕੇ ਲਿਆਣਾ ਸੀ ਇੱਥੇ।
ਹਾਂਜੀ।
ਦੇਸੀ ਬਾਈ ਨੇ ਸਿਖਾਇਆ ਦੇਸੀ ਚੀਜ਼ਾਂ ਨੂੰ ਖਾਣੀਆਂ।
ਦੇਸੀ ਹੈ। ਤੇ ਹੋਰ ਕਿਹੜੇ ਕਿਹੜੇ ਬਾਈ ਪੂਰਾ ਜਿਹੜਾ ਅਸੀਂ, ਤੁਸੀਂ ਵੀ?
ਹਾਂਜੀ, ਸਾਰੇ ਜੀ।
ਸਾਰੇ ਭਰਾ ਹੋ ਜੀ, ਸਾਰੇ।
ਸਾਰੇ ਭਰਾ ਹੀ ਨੇ।
ਹਾਂਜੀ, ਕੱਟੜ ਫੈਨ ਹੈ।
ਬਾਈ ਨੇ ਇਹੀ ਸਿਖਾਇਆ, ਸਾਰੇ ਰਲ ਮਿਲ ਕੇ ਰਹੋ, ਸਭ ਨੂੰ ਪਿਆਰ ਕਰੋ, ਠੀਕ ਹੈ?
ਗਰੀਬਾਂ ਦੀ
ਕੋਈ ਗਰੀਬ ਬੰਦਾ ਉਹਦੀ ਮਦਦ ਕਰੋ।
ਗਾਣਾ ਸੁਣਾ ਰਹੇ ਸੀ ਤੇ ਇੱਕ ਇੱਕ ਤੇ ਜਿਹੜਾ ਤੁਸੀਂ ਗਾਣਾ ਸੁਣਾ ਰਹੇ ਸੀ ਉਹ ਗਾਣਾ ਜ਼ਰੂਰ ਸੁਣਾ ਦਿਓ ਇੱਕ ਵਾਰ।
ਉਹ ਮੈਂ ਗਾਣਾ ਕੀਤਾ ਸੀਗਾ ਜੀ ਗੁੱਗੂ ਗਿੱਲ ਹਾਂਜੀ, ਉਹਦੇ ਬੋਲ ਸੀਗੇ।
ਤੁਸੀਂ ਸੁਣਾ ਰਹੇ ਸੀ।
ਉਹ ਜਿਹੜੇ ਮੋੜਾਂ ਉੱਤੇ ਬੈਠ ਸਾਨੂੰ ਭੰਡਦੇ, ਹੁਣ ਉਹਨਾਂ ਦੇ ਮੂੰਹ ਬੰਦ ਕਰਵਾ ਲੈਣ ਦੇ।
ਉਹ ਗੁੱਗੂ ਗਿੱਲ ਵਾਂਗੂ ਚੱਲੂ ਨਾ ਜੱਗ ਤੇ, ਬੱਲਿਆ ਸਾਡਾ ਵੀ ਟਾਈਮ ਆ ਲੈਣ ਦੇ। ਉਹ ਗੁੱਗੂ ਗਿੱਲ ਵਾਂਗੂ ਚੱਲੂ ਨਾ ਜੱਗ ਤੇ, ਬੱਲਿਆ ਸਾਡਾ ਵੀ ਟਾਈਮ ਆ ਲੈਣ ਦੇ।
ਤੋਰ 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 ਚੱਲਣਾ ਆਂਦਾ ਕਿਸੇ ਨੂੰ? ਗੁੱਗੂ ਗਿੱਲ ਵਾਲੀ ਤੋਰ ਚੱਲਣੇ ਆਂਦੇ ਕਿਸੇ ਨੂੰ?
ਉਹਨਾਂ ਨੂੰ ਆਉਂਦੀ ਹੈ ਜੀ।
ਉਹਨਾਂ ਦੇ ਫੈਨ ਆ ਬਸ, ਉਹਨਾਂ ਦੀ ਰੀਸ ਕੌਣ ਕਰ ਸਕਦਾ ਜੀ।
ਸਾਰੇ ਇਕੱਲੇ ਇਕੱਲੇ ਗਾਣੇ ਰਟੇ ਵੇ ਆ ਜੀ।
ਕਿਵੇਂ ਲੱਗੀ ਫਿਲਮ, ਪਹਿਲਾਂ ਦੱਸੋ ਕਿਵੇਂ?
ਬਹੁਤ ਵਧੀਆ ਮੂਵੀ।
ਬਹੁਤ ਸੋਹਣੀ ਫਿਲਮ ਲੱਗੀ ਹੈ। ਸਿਰਾ ਗੱਲ ਭਰਾਵਾਂ ਵਾਲੀ, ਭਰਾਵਾਂ ਦੀ, ਆਪਣੇ ਭਰਾ ਦੱਸਿਆ ਹੋਇਆ, ਬਹੁਤ ਘੈਂਟ।
ਇਹ ਤਿੰਨਾਂ ਨੇ ਠੇਕਾ ਲਿਆ ਵਾ ਇਕੱਠਾ ਬੋਲਣ ਦਾ?
ਨਹੀਂ ਨਹੀਂ, ਦਿਲੋਂ ਆਵਾਜ਼ ਆਉਂਦੀ ਹੈ।
ਦਿਲੋਂ ਆਵਾਜ਼।
ਆਪਣੇ ਹੁਣ ਅਸੀਂ ਦਿਲੋਂ ਰੱਬ ਵੱਲੋਂ ਕੁਦਰਤੀ ਮੂਵੀ ਵੇਖੀ।
ਇਕੱਠੇ ਹੀ ਰਹਿੰਦੇ?
ਨਹੀਂ ਨਹੀਂ।
ਹੁਣ ਦੇਖੋ ਅਸੀਂ ਅੱਡ ਅੱਡ ਸ਼ਹਿਰ ਦੇ ਆ ਤੇ ਬਾਈ ਦਿਲੋਂ ਇਕੱਠੀ ਆਈ ਆ ਵੀ ਬਾਈ ਨੂੰ ਪਿਆਰ ਕਰਦੇ ਆ।
ਆਵਾਜ਼ ਇਕੱਠੀ ਆਉਂਦੀ ਹੈ। ਮਤਲਬ ਜੋ ਆਵਾਜ਼ ਨਿਕਲੇਗੀ ਇਕੱਠੀ ਨਿਕਲੀ ਹੈ।
ਹਾਂਜੀ, ਇਕੱਠੇ ਹੀ ਨਿਕਲੂਗੀ ਪੂਰੀ।
ਜੋ ਨਿਕਲਣਾ ਸੱਚ ਨਿਕਲਣਾ ਤੇ
ਜੋ ਕਹਿੰਦੇ ਆ ਦਿਲੋਂ ਕਹਿੰਦੇ ਬਈ।
ਹਾਂਜੀ।
ਅੱਛਾ, ਤੇ ਸੁਣਾਓ ਫਿਰ ਅੱਜ ਬੱਬੂ ਮਾਨ ਦਾ ਕੋਈ ਤੜਕੇ ਵਾਲਾ ਜਿਹੜਾ ਵਾਕਈ ਜਿਵੇਂ ਰਾਤੀ ਮਿਲਣ ਆਈ ਪਿੰਡ ਪਹਿਰਾ ਲੱਗਦਾ।
ਆਈ ਸੁਣਾ ਦਿੰਦੇ ਆ।
ਚਲੋ ਜੀ।
ਸੁਣਾ ਦਿੰਦੇ ਆ। ਉਹ ਮੇਰੀ ਗੱਲ ਸੁਣ ਹਾਣੀਆਂ,
ਤੈਨੂੰ ਵਾਸਤੇ ਮੈਂ ਪਾਉਣੀ ਆ।
ਉਹ ਮੇਰੀ ਇੱਕ ਗੱਲ ਸੁਣਦਾ,
ਉਹ ਮੇਰੀ ਇੱਕ ਗੱਲ ਸੁਣਦਾ,
ਉਹ ਮੇਰੀ ਇੱਕ ਗੱਲ ਸੁਣਦਾ ਜਾਈ ਓਏ, ਉਹ ਪਿੰਡ ਪਹਿਰਾ ਲੱਗਦਾ।
ਰਾਤੀ ਮਿਲਣ ਨਾ ਆਈ ਓਏ, ਪਿੰਡ ਪਹਿਰਾ ਲੱਗਦਾ। ਉਹ ਮੈਂ ਕਿਹਾ ਐਵੇਂ ਨਾ ਵੱਢਿਆ ਜਾਈ ਓਏ, ਪਿੰਡ ਪਹਿਰਾ ਲੱਗਦਾ।
ਜਾਇਆ ਨਾ ਰਾਤੀ ਇਹ ਤੁਸੀਂ ਆਏ?
ਨਹੀਂ, ਇੱਥੇ ਹੀ ਰਵਾਂਗੇ ਅੱਜ ਬਾਈ ਦੇ ਪਿੰਡ ਸ਼ਹਿਰ।
ਇੱਥੇ ਹੀ ਆ ਜੇ।
ਅਜੇ ਕਿਤੇ ਨਹੀਂ
ਉਹ ਤਾਂ ਇੱਥੇ ਹੀ ਆ, ਫਿਲਮਾਂ ਦੇ ਗੇੜੇ ਆ ਸਾਡੇ ਦਾ।
ਅੱਛਾ, ਮਤਲਬ ਮਿਲ ਕੇ ਜਾਣਾ ਹੈ।
ਹਾਂਜੀ ਹਾਂਜੀ।
ਮੋਗੇ ਤੋਂ ਆਏ।
ਮੈਂ ਜਲੰਧਰ ਤੋਂ ਜੀ।
ਤੁਸੀਂ ਜਲੰਧਰ। ਅੱਛਾ, ਤੁਸੀਂ ਸਪੈਸ਼ਲ ਅੱਜ ਇੱਥੇ ਆਏ ਫਿਲਮ?
ਹਾਂਜੀ, ਸਪੈਸ਼ਲ।
ਬੱਬੂ ਮਾਨ ਮਿਲੇ ਨਹੀਂ?
ਉਹ ਵਾਰੀ ਬਾਈ ਮੋਗੇ ਮਿਲਿਆ ਸੀ ਮੈਨੂੰ, ਇੱਕ ਵਾਰੀ ਡੇਲੇ ਸ਼ੋਅ ਤੇ ਮਿਲੇ ਸੀਗੇ ਵੀ ਫੋਟੋ ਹੋਈ ਸੀ ਤੇ ਜਾਣੀ ਕਿ ਉਵੇਂ ਗੱਲਾਂ ਨਹੀਂ ਹੋਈਆਂ ਬਾਈ ਨਾਲ ਜਿਹੜੀਆਂ ਦਿਲ ਦੀਆਂ, ਪਰ ਗੁਰੂ ਰੰਧਾਵੇ ਬਾਈ ਨੇ ਗੱਲਾਂ ਪਿਆਰ ਦੀਆਂ ਬਾਈ ਨੇ ਸਾਰੀਆਂ ਕਰ ਲਈਆਂ, ਜਿਹੜੀਆਂ ਅਸੀਂ ਚਾਹੁੰਦੇ ਹੁੰਦੇ ਉਹ ਸਾਰੀਆਂ ਉਹਨੇ ਪਿਆਰ ਵਾਲੀਆਂ ਬਾਈ ਨੇ ਕੀਤੀਆਂ ਜੀ।
ਬਾਈ ਨਾਲ ਗੱਲਾਂ
ਬੜੇ ਟੈਟੂ ਵੀ ਬਣਾਏ ਹੋਏ ਆ?
ਨਹੀਂ।
ਹਾਂਜੀ, ਟੈਟੂ ਮੈਂ ਬਣਵਾਇਆ।
ਮੈਂ ਨਹੀਂ ਬਣਵਾਇਆ। ਹਾਂਜੀ।
ਬਣਵਾਉਣਾ ਹੀ ਪਰ ਬਣਾਇਆ ਨਹੀਂ ਅਜੇ।
ਬਣਵਾਵਾਂਗੇ, ਹੌਲੀ ਹੌਲੀ ਸਿਹਤ ਜੀ ਬਣ ਜੇ, ਬਣਵਾਵਾਂਗੇ ਕੋਈ ਨਾ ਜੀ।
ਬਾਈ ਦਾ ਮੈਂ ਬਚਪਨ ਤੋਂ ਫੈਨ ਆਈ, ਬਚਪਨ।
ਹਾਂਜੀ।
ਡੈਕ ਦੀਆਂ ਕੈਸਟਾਂ ਉਦੋਂ 20 ਰੁਪਏ ਦੀ ਆਉਂਦੀ ਸੀ ਜਦੋਂ ਮੈਂ ਲੈਂਦਾ ਸੀ।
ਐਡੀ ਐਡੀ ਕਿਸ਼ਤਾਂ ਮੈਂ ਹਲੇ ਵੀ ਸਾਂਭ ਕੇ ਰੱਖੀਆਂ ਹੋਈਆਂ ਮੈਂ।
ਹਾਂਜੀ।